ਵੱਡੀ ਵਾਰਦਾਤ, ਚੋਰਾਂ ਨੇ ਪੱਚੀ ਲੱਖ ਰੁਪਏ ਦੇ ਮੋਬਾਈਲ ਫੋਨ ਕੀਤੇ ਚੋਰੀ, ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਗੁਰਦਾਸਪੁਰ ਦੇ ਮੇਨ ਬਾਜ਼ਾਰ ਵਿੱਚ ਸਥਿਤ ਰੋਹਿਤ ਟੈਲੀਕਾਮ ਦੀ ਦੁਕਾਨ ਦੇ ਉੱਪਰ ਸਵੇਰੇ ਤੜਕਸਾਰ ਪੰਜ ਵਜੇ ਦੇ ਕਰੀਬ ਲੁਟੇਰਿਆਂ ਵੱਲੋਂ ਦੁਕਾਨ ਦੇ ਉੱਪਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਜਤਾਉਂਦਿਆਂ ਹੋਇਆਂ ਚੇਤਾਵਨੀ ਦਿੱਤੀ ਕਿ ਜੇਕਰ ਇਸ ਚੋਰੀ ਨੂੰ ਜਲਦ ਟਰੇਸ ਨਾ ਕੀਤਾ ਗਿਆ ਤਾਂ ਗੁਰਦਾਸਪੁਰ ਦੇ ਵਿੱਚ ਚੱਕਾ ਜਾਮ ਕੀਤਾ ਜਾਵੇਗਾ ਅਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਬਾਈਕਾਟ ਕੀਤਾ ਜਾਵੇਗਾ। ਪੀੜਤ ਦੁਕਾਨਦਾਰ ਰੋਹਿਤ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੀ ਦੁਕਾਨ ਨੂੰ ਸਵੇਰੇ ਤੜਕਸਾਰ ਪੰਜ ਵਜੇ ਦੇ ਕਰੀਬ ਨਿਸ਼ਾਨਾ ਬਣਾਇਆ ਗਿਆ ਅਤੇ ਸ਼ਟਰ ਦੇ ਤਾਲੇ ਤੋੜ ਕੇ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮਹਿੰਗੇ ਫੋਨਾਂ ਨੂੰ ਚੋਰੀ ਕੀਤਾ ਗਿਆ, ਜਿਨ੍ਹਾਂ ਦੀ ਕੀਮਤ ਲਗਭਗ ਪੱਚੀ ਲੱਖ ਰੁਪਏ ਦੇ ਕਰੀਬ ਹੈ। ਜਿੱਥੇ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਅਤੇ ਸਮਾਜ ਸੇਵਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਗੁੱਸਾ ਕੱਢਦਿਆਂ ਹੋਏ ਚੇਤਾਵਨੀ ਦਿੱਤੀ ਕਿ ਲਗਾਤਾਰ ਗੁਰਦਾਸਪੁਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਪੁਲਿਸ ਪ੍ਰਸ਼ਾਸਨ ਕੁੰਭਕਰਨੀ ਨਹੀਂ ਸੁੱਤਾ ਹੋਇਆ।
ਭਾਈ ਰੋਹਿਤ ਆਪਟੀਕਲ ਐਂਡ ਟੈਲੀਕਾਮ ਆ ਮੇਰਾ, ਸਦਰ ਬਾਜ਼ਾਰ ਦੇ ਵਿੱਚ ਕਬਾੜੀ ਵਾਲੀ ਗਲੀ ਵਿੱਚ। ਭਾਈ ਸਵੇਰੇ ਮੈਂ ਆ ਕੇ ਸ਼ਟਰ ਖੋਲ੍ਹਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ ਤੇ ਖੋਲ੍ਹਿਆ ਵਾ ਤੇ ਪਹਿਲਾਂ ਚੁਕੋਇਆ ਹੋਇਆ ਸੀ ਸ਼ਟਰ, ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ। ਜਦੋਂ ਮੈਂ ਤਾਲੇ ਖੋਲ੍ਹ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ। ਤੇ ਇਹ ਕੰਮ ਇਹ ਕੰਮ ਹੋਇਆ ਵਾ ਪੰਜ ਵਜੇ ਦੇ ਏੜ ਗੇੜ ਵਿੱਚ। ਤੇ ਅੱਧਾ ਮੇਰਾ ਭਾਜੀ ਪੱਚੀ ਤੋਂ ਤੀਹ ਲੱਖ ਦੇ ਵਿੱਚ ਨੁਕਸਾਨ ਹੋਇਆ ਵਾ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੇਰੇ ਮੋਬਾਈਲ ਡੱਬੇ ਛੱਡ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਆ। ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ, ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ।
ਸੀਸੀਟੀਵੀ ਦੇ ਵਿੱਚ ਆਇਆ?
ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਸਵੇਰੇ ਭਈਆ ਜਦੋਂ ਸ਼ਟਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ, ਤੇ ਜਦੋਂ ਚੈੱਕ ਕੀਤਾ ਸੀ ਫਿਰ ਸ਼ਟਰ ਖਿੱਚ ਕੇ ਦੇ ਵਿੱਚੋਂ ਅੰ- ਇੱਕ ਬੰਦਾ ਉਹਨਾਂ ਨੇ ਵਿੱਚ ਵਾੜਿਆ।
ਕੈਸ਼ ਵੀ ਹੈਗਾ ਸੀ ਕੋਈ?
ਕੈਸ਼ ਨਹੀਂ ਸੀ ਹੈਗਾ, ਕੈਸ਼ ਦਾ ਬਚਾਅ। ਚੋਰੀ ਭਾਜੀ ਐਸਟੀਮੇਟ ਪੱਚੀ ਤੋਂ ਤੀਹ ਲੱਖ ਦੇ ਵਿੱਚ ਹੋਈ ਹੈ। ਬਾਕੀ ਹੁਣ ਅਸੀਂ ਨੰਬਰ ਟਰੇਸ ਕਰਾਂਗੇ, ਜਿਹੜੇ ਉਹ ਹੈਗੇ ਆ ਲਿਖਾਂਗੇ ਆਈਐਮਈ, ਫਿਰ ਪਤਾ ਲੱਗੇਗਾ। ਮੰਗ ਕਰਦੇ ਹਾਂ ਸਾਨੂੰ ਕੋਈ ਸਾਡੇ ਕੋਲ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ, ਦੇਖ ਕੇ ਚਲ ਗਿਆ ਵਾ, ਕੋਈ
ਪੁਲਿਸ ਅਧਿਕਾਰੀ ਸ਼ਿਕਾਇਤ ਦਰਜ
ਕੋਈ ਕਾਰਵਾਈ ਨਹੀਂ।
ਕਾਰਵਾਈ ਨਹੀਂ ਹਲੇ ਹੋਈ। ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਏ, ਕੋਈ
ਦੂਰੀ ਤੇ ਚੌਂਕੀ ਹੈ
ਦਸ ਮਿੰਟ ਕਹਦਾ, ਪੰਜ ਮਿੰਟ ਦੀ ਹੈ।
ਉਹਨਾਂ ਕੁੱਤਾ ਨਹੀਂ ਲਿਆਏ ਸੁੰਘਣ ਵਾਲਾ ਕਿ ਬੰਦਾ ਦਾ ਪਤਾ ਲੱਗ ਸਕੇ। ਅਸੀਂ ਬੜੇ ਪਰੇਸ਼ਾਨ ਆ, ਸਾਨੂੰ ਇਨਸਾਫ ਦਿੱਤਾ ਜਾਏ। ਸਾਨੂੰ ਇਹ ਚਾਹੁੰਦੇ ਹਾਂ।
ਸੌ ਗਜ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ, ਸੌ ਗਜ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ।
ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਆ, ਕੋਈ ਦੂਰ ਨਹੀਂ ਹੈਗਾ। ਅਸੀਂ ਸਵੇਰ ਦੇ ਖੱਜਲ ਹੋਣ ਡੇ।
ਬੰਦੇ ਕਿੱਦਾਂ ਦੇ ਲੱਭੇ ਕੋਈ ਸੀਸੀਟੀਵੀ ਦੇ ਵਿੱਚ ਬੰਦੇ
ਹਾਂਜੀ
ਪੰਜ ਨੇ,
ਲੱਭੇ?
ਸਰ, ਲੜਕੇ ਆ ਕੋਈ ਵੀਹ ਬਾਈ ਸਾਲ ਦੀ ਇੰਨੀ ਕੁ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੀ।
ਪੰਜ ਨੇ,
ਕਿੰਨੇ ਜਣੇ ਜੇ?
ਔਰ ਪੰਜ ਬੰਦੇ, ਇੱਕ ਅੰਦਰ ਵੜਿਆ, ਚਾਰ ਬਾਹਰ ਸੀਗੇ।
ਪੰਜ ਨੇ।
ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਵੀ ਅੱਜ ਜੰਗਲ ਦਾ ਰਾਜ ਹੈ, ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਬਾਜ਼ਾਰ ਦੇ ਵਿੱਚ ਸਨੈਚਿੰਗ ਹੋ ਜਾਂਦੀ ਹੈ, ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ, ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗੁਰਦਾਸਪੁਰ ਸ਼ਹਿਰ ਦੇ ਨਾਂ 'ਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ? ਐਸਐਸਪੀ ਸਾਹਿਬ ਨੇ ਅੱਠੋਂ ਅੱਠ ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ। ਇਹ ਜ਼ਿੰਮੇਵਾਰੀ ਅੱਠ ਤੋਂ ਅੱਠ ਪੀਸੀਆਰ ਵਾਲੇ ਜਵਾਬ ਦੇਣ ਕਿ ਅੱਠ ਤੋਂ ਅੱਠ ਕੀ ਕਰਦੇ ਨੇ, ਕਿੱਥੇ ਬਹਿੰਦੇ ਨੇ, ਕਿੱਥੇ ਸੌਂਦੇ ਨੇ।
ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ। ਪੰਜ ਵਜੇ ਦੁਕਾਨ ਤੇ ਚੋਰੀ ਹੋਣਾ, ਜਦੋਂ ਕਿ ਆਮ ਗਰਮੀਆਂ ਦੇ ਦਿਨ ਦਿਨ ਚੜ੍ਹ ਜਾਂਦਾ, ਤੇ ਪੀਸੀਆਰ ਵਾਲੇ ਪੰਜ ਵਜੇ ਕਿੱਥੇ ਸੌਂਦੇ ਸੁੱਤੇ ਦੇ ਸੀ? ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ, ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਉਹ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਇਹੀ ਟਰੇਸ ਕਰਾਉਣ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁੱਕਣਾ ਪੈ ਜਾਵੇ, ਵਪਾਰ ਮੰਡਲ ਨੂੰ ਸਾਨੂੰ ਧਰਨਾ ਪਿਆ ਤੇ ਧਰਨਾ ਵੀ ਦਿਆਂਗੇ। ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ, ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ, ਮੈਂ ਬਹੁਤ ਦੇਖਦਾ ਇਹਨਾਂ ਨੂੰ ਕਿ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇਹ ਕ੍ਰਿਮੀਨਲ ਨਜ਼ਰ ਆਉਂਦੇ ਨੇ। ਉਸ ਟਾਈਮ ਤੇ ਕ੍ਰਾਈਮ ਹੁੰਦਾ ਵਾ ਤੇ ਚੁੱਕ ਕੇ ਥਾਣੇ ਲਾਈ ਜਾਂਦੇ ਨੇ। ਜਦੋਂ ਕਿ ਆ ਪੰਜ ਪੰਜ ਛੇ ਛੇ ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵੜ ਜਾਂਦੇ, ਚੋਰੀਆਂ ਕਰਦੇ ਨੇ, ਉਸ ਵੇਲੇ ਪੀਸੀਆਰ ਕਿੱਥੇ ਹੁੰਦੀ ਹੈ? ਮੈਂ ਪੁੱਛਣਾ ਚਾਹੁੰਦਾ ਐਸਐਸਪੀ ਸਾਹਿਬ ਨੂੰ। ਇਹ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ। ਦਿਨ ਰਾਤ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਪਏ ਨੇ ਔਰ ਮੈਂ ਮੰਗ ਕਰਦਾ ਇੱਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟਰੇਸ ਕੀਤਾ ਜਾਵੇ, ਨਹੀਂ ਤੇ ਅਸੀਂ ਥੋੜ੍ਹੀ ਦੇਰ ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦੇਵਾਂਗੇ ਔਰ ਇਹ ਪ੍ਰਸ਼ਾਸਨ ਦੀ ਅੱਖਾਂ ਖੁਲਾਵਾਂਗੇ।
ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ, ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਥੈਫਟ ਦਾ ਇਨਸੀਡੈਂਟ ਦੀ ਸਾਡੇ ਕੋਲ ਹੋਈ ਹੈ ਰਿਪੋਰਟ ਤੇ ਉਹ 'ਚ ਕਾਫੀ ਸਾਡੇ ਕੋਲ ਕਲੂ ਮਿਲੇ ਹੋਏ ਆਲਰੇਡੀ, ਜਿੰਨਾ ਕੋ ਉਹਨਾਂ ਸਾਨੂੰ ਦੱਸਿਆ ਦੁਕਾਨਦਾਰ ਨੇ। ਕੋਈ ਗੱਲ ਨਹੀਂ, ਜਲਦੀ ਟਰੇਸ ਹੋ ਜਾਏਗਾ ਜੀ ਇਹ।
ਅ, ਦੁਕਾਨਦਾਰਾਂ ਨੇ ਸਰ ਇੱਕ ਅ, ਚੇਤਾਵਨੀ ਵੀ ਕਹਿ ਦਈਏ ਸਿੱਧੀ ਸਿੱਧੀ ਦੇ ਦਿੱਤੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜੇ ਆ ਬੰਦ ਕੀਤੇ।
ਕੋਈ ਗੱਲ ਨਹੀਂ ਜੀ, ਡੈਫੀਨੇਟਲੀ ਟਰੇਸ ਹੋ ਜਾਏਗਾ ਜੀ, ਇਹੋ ਜੀ ਨੌਬਤ ਨਹੀਂ ਆਏਗੀ ਜੀ ਕੋਈ ਵੀ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।